CHANDIGARH ਜ਼ਿਲ੍ਹਾ ਅਦਾਲਤ ਨੇ KHUSHPREET ਕਤਲ ਮਾਮਲੇ ਦੇ ਵਿੱਚ ਤਿੰਨਾਂ ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਮੌਤ ਤੱਕ ਉਮਰ ਕੈਦ ਦੀ ਸਜ਼ਾ ਇਹਨਾਂ ਦੋਸ਼ੀਆਂ ਨੂੰ ਸੁਣਾਈ ਗਈ ਹੈ। ਸਾਲ 2010 ਦਾ ਇਹ ਮਾਮਲਾ ਹੈ, ਜਦੋਂ CHANDIGARH ਦੇ ਨੇੜਲੇ ਪਿੰਡ ਬੁੜੈਲ ਦੇ ਵਿੱਚ ਇੱਕ 5 ਸਾਲ ਦੇ ਬੱਚੇ ਨੂੰ ਅਗਵਾ ਕੀਤਾ ਗਿਆ ਸੀ। ਫਿਰੌਤੀ ਦੀ ਰਕਮ ਦੇਣ ਦੇ ਬਾਵਜੂਦ ਵੀ ਉਸ ਦਾ ਕਤਲ ਕਰ ਦਿੱਤਾ ਗਿਆ ਸੀ। ਸਾਲ 2011 ਦੇ ਵਿੱਚ ਉਸ ਦੀ ਲਾਸ਼ ਬਰਾਮਦ ਹੋਈ ਸੀ। CHANDIGARH ਜ਼ਿਲ੍ਹਾ ਅਦਾਲਤ ਦੇ ਵਿੱਚ ਕੇਸ ਚੱਲਿਆ ਤੇ ਅੱਜ ਅਦਾਲਤ ਨੇ ਇਹਨਾਂ ਤਿੰਨਾਂ ਦੋਸ਼ੀਆਂ ਨੂੰ ਮੌਤ ਤੱਕ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਹੈ। ਹੋਰ ਜਾਣਕਾਰੀ ਗੱਲ ਕਰਦੇ ਹਾਂ ਸਾਡੀ ਸਹਿਯੋਗੀ ਨੇਹਾ ਸਲਾਰੀਆ ਦੇ ਨਾਲ। ਨੇਹਾ, ਖੁਸ਼ਪ੍ਰੀਤ ਦੇ ਪਰਿਵਾਰ ਵਾਲੇ ਸੰਤੁਸ਼ਟ ਨੇ ਸਜ਼ਾ ਤੋਂ, ਫੈਸਲੇ ਤੋਂ?
ਬਿਲਕੁਲ, ਹੁਣੇ ਫਿਲਹਾਲ ਜਿਹੜਾ ਹੈਗਾ ਉਹਨਾਂ ਨਾਲ ਗੱਲਬਾਤ ਨਹੀਂ ਹੋਈ ਹੈ, ਕਿਉਂਕਿ ਹੁਣੇ ਫਿਲਹਾਲ ਸਾਰੇ COURT ਦੇ ਅੰਦਰ ਹੀ ਹੈਗੇ ਨੇ। ਫਿਲਹਾਲ ਜਿਹੜਾ ਹੈਗਾ ਤਿੰਨੋਂ ਅਕਿਊਜ਼ਡ ਜਿਹੜੇ ਹੈਗੇ ਨੇ, ਸੁਖਦੇਵ, ਗੁਰਵਿੰਦਰ ਔਰ ਨੰਦਕਿਸ਼ੋਰ, ਤਿੰਨਾਂ ਨੂੰ ਹੀ ਉਮਰ ਦੀ ਸਜ਼ਾ ਸੁਣਾਈ ਗਈ ਹੈ ਔਰ ਨਾਲ ਹੀ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਫਾਈਨ ਜਿਹੜਾ ਹੈਗਾ ਉਹ ਲਗਾਇਆ ਗਿਆ ਹੈ। ਅਗਰ ਸੁਖਦੇਵ ਔਰ ਗੁਰਵਿੰਦਰ ਦੀ ਗੱਲ ਕੀਤੀ ਜਾਵੇ ਤਾਂ ਧਾਰਾ 302 ਦੇ ਤਹਿਤ ਦੋਵਾਂ ਨੂੰ 75,000 ਰੁਪਏ ਦੇਣੇ ਪੈਣਗੇ ਤੇ ਹੀ 364 ਬੀ ਦੇ ਤਹਿਤ 25,000 ਰੁਪਏ ਜੁਰਮਾਨਾ ਦੇਣਾ ਪਵੇਗਾ ਔਰ 120 ਬੀ ਦੇ ਤਹਿਤ 5,000 ਰੁਪਏ ਜੁਰਮਾਨਾ ਦੇਣੇ ਪੈਣਗੇ। ਜਦਕਿ ਨੰਦ ਕਿਸ਼ੋਰ ਦੀ ਗੱਲ ਕੀਤੀ ਜਾਵੇ ਤਾਂ ਨੰਦ ਕਿਸ਼ੋਰ ਨੂੰ 120 ਬੀ ਔਰ 364 ਦੇ ਤਹਿਤ ਜਿਹੜਾ ਹੈਗਾ ਦੋਸ਼ੀ ਕਰਾਰ ਗਿਆ ਸੀ ਤੇ ਉਸ ਨੂੰ 25,000 ਤੇ 5,000 ਜਿਹੜਾ ਜੁਰਮਾਨਾ, ਉਹ ਇਨ ਟੋਟਲ 30,000 ਰੁਪਏ ਜੁਰਮਾਨਾ ਦੇਣਾ ਪਵੇਗਾ। ਤੇ ਹੁਣ ਫਿਲਹਾਲ ਜਿਹੜਾ ਹੈਗਾ ਸਜ਼ਾ ਜਿਹੜੀ ਹੈਗੀ ਸੁਣਾ ਦਿੱਤੀ ਗਈ ਹੈ, ਉਮਰ ਕੈਦ ਦੀ ਸਜ਼ਾ ਹੋਵੇਗੀ ਇਹ ਸਾਰੇ ਤਿੰਨੋਂ ਦੋਸ਼ੀ ਜਿਹੜੇ ਹੈਗੇ ਹੈ ਔਰ ਨਾਲ ਹੀ ਉਹਨਾਂ ਨੂੰ ਜੁਰਮਾਨਾ ਦੇਣਾ ਪਵੇਗਾ।